ਪਾਰਕਿੰਗਾਂ ਦੇ ਵਿੱਚ ਵੇਲੋ ਇਹਨਾਂ ਨੇ ਕਿੰਨਾ ਵਧੀਆ ਸਿਸਟਮ ਵੀ ਬਣਾਇਆ ਬੱਚੇ ਦੇ ਖੇਡਾ ਅਤੇ ਬਾਕੀ ਝੋਲੇ ਚਾਲੇ ਬੈਠਾ ਦਿਖਾਵਾਂਗਾ ਪਾਰਕ ਪਾਜੀ ਤੁਹ ਦਿਖਾਵਾਂ ਤੁਹਾਡਿਆ ਵੀ ਹਾਂ ਹਾਂ 80 ਕਿੱਲਿਆਂ ਕਿਹਾ ਬੱਲੇ ਬੱਲੇ 60 ਕਿੱਲੇ ਥੋੜੇ ਘੱਟ ਹਾਂ ਠੀਕ ਹੈ ਇਹਦੇ ਪੰਜਾਬ ਦੇ ਵੀ ਹਾਂ ਇੱਥੇ ਕਿੱਲੇ ਜੀ ਮੰਦੇ ਆ ਨਾ ਹਾਂ 5 ਕਿਲੋ ਵਿੱਚ ਦਾ ਏਰੀਆ ਵਾ ਅੰਦਰ ਜੀ ਕਿਸੇ ਖਾਲਤ ਬਣੀ ਹੈ ਨਾ ਜਿੱਦਾਂ ਆ ਰੋੜ ਹਾਂ ਜੀ 5 ਕਿਲੋ ਮੀਟਰ ਏਰੀਆ ਆ ਤੇ ਮੇਰੀਆਂ ਤਾਂ ਵਾ ਵਡੀਆਂ ਅਫਸਰਾਵੇਂ ਆ ਕੇ ਬਹਿਣਾ ਤੇ ਅੱਜੋ ਗੋਰੇ ਚੀਨੀ ਪਾਕਿਸਤਾਨੀ ਉਹ ਮੈਂ ਪ੍ਰੋਗਰਾਮ ਕਰਦੇ ਆ ਏਦਾਂ ਏਦਾਂ ਬਣਿਆ ਇੱਥੇ ਤੇ ਪੱਥੀ ਬਣੀਆਂ ਸਾਡੀ ਆਪੇ ਆਟੋਮੈਟ ਚੱਲਦਾ ਆਗੇ ਤੁਹਾਨੂੰ ਅੱਜ ਉੱਥੇ ਐਤਵਾਰ ਤੇ ਰਾਸ਼ ਬਹੁਤ ਐਸ਼ਨੀਵਾਰ ਅੱਜ ਉੱਤੇ ਅੱਛਾ ਤੇ ਹਾਂ ਗੋਰੀਆਂ ਨੇ ਇੱਥੇ ਇੱਥੇ ਕੋਈ ਨਹੀਂ ਜਾਂਦਾ ਟੁਰਨ ਫਿਰਨ ਮਾਤੇ ਆ ਜਿਹੜੀ ਬਣਾਈ ਇਹਨਾਂ ਨੇ ਫੁੱਟ ਪਾ ਜੇ ਮੈਨੂੰ ਇਹ ਬੜੇ ਵਧੀਆ ਲੱਗਦੇ ਆ ਵੀ ਕਿੰਨੇ ਉਹ ਤਾਂ ਕਰਨ ਨਾ ਮੁਰਕੇ ਨਹੀਂ ਇਹਨੂੰ ਬਣਾਉਂਦੀ ਲੋੜ ਜਿਹੜੀ ਇੱਕ ਚੀਜ਼ ਉੱਥੇ ਪੱਤੀ ਜਾਂਦੀ ਹੈ ਇੰਨੇ ਦੀ ਸੜਕ ਹੈ ਮਨਿਆਲ ਪੂਰੀ ਹੋ ਗਈ ਉਹ ਤਾਂ ਪ੍ਰਿੰਸੀਪਲ ਵਾਲੇ ਤੇ ਪੱਤੀ ਜਾਂਦੀ ਹੈ ਮਨਿਆਲ ਪੂਰੀ ਹੋ ਗਈ ਇੱਦਾਂ ਹੀ ਚੱਲ ਲੋ ਉਹ ਹੋ ਜਾਣ ਦਾ 100 ਸਾਲ ਦੀ ਰੱਖੀ ਤੇ 100 ਸਾਲ ਪੂਰੇ ਹੋ ਗਏ ਉਹਦੇ ਨਹੀਂ 20 ਸਾਲ ਦੀ ਰੱਖੀ ਵੀ ਤਾਂ 20 ਸਾਲ ਹੋਰ ਪਰਸੇ ਨਾ ਹਾਂ ਉਹਨਾਂ ਵੀ ਬਣਾ ਦੇ ਨਹੀਂ ਤੁਸੀਂ ਜਾਓਗੇ ਨਾ ਇੱਧਰੋਂ ਤੇ ਕੀ ਬੰਦੂ ਹਾਂਜੀ ਰਾਹ ਤੇ ਜੇ ਤੁਹਾਨੂੰ ਸੁਰੰਗ ਆਉਗੀ ਅੱਛਾ 10 ਕਿਲੋਮੀਟਰ ਦੀ ਉਹ ਅੰਡਰਗਰਾਉਂਡ ਅੰਡਰਗਰਾਉਂਡ ਉਹ ਦੇਖ ਲਾ ਵੀ ਉਹ ਖਰਾਬ ਹੋ ਗਿਆ ਤਾਂ ਨਹੀਂ ਬਣ ਜਾਂਦੀ ਆ ਅੱਛਾ ਪਹਿਲਾਂ ਹੀ ਬੰਦ ਕਰਤੀ ਹੋਰ ਨਵੀਂ ਕਰਤੀ ਨਾ ਜੀ ਨਵੀਂ ਕਰਤੀ ਨਾ ਇਦਾਂ ਕਾ ਲੱਗਿਆ ਉਹ ਚੇਤੇ ਬੋਲ ਲੱਗਿਆ ਨਾਲ ਰੋਕਿਆ ਪਿਆ ਤਾਂ ਥੱਲੇ ਉੱਦੀ ਜਾਂਦਾ ਪੈ ਤੇ ਲੈਟਾਂ ਲੂਟਾਂ ਦਾ ਪ੍ਰਬੰਧ ਕਿੱਦਾਂ ਮੈਂ ਕਿਹਾ ਨਾ ਰਹਿਣ ਉਹਦੇ ਭਾਵੇਂ ਮੈਂ ਕਹਿੰਦਾ ਅਸੀਂ ਰੱਬ ਲੱਭਦੇ ਆ ਇਹਨਾਂ ਨੇ ਰੱਬ ਲੱਭਿਆ ਟੈਕਸ ਇਹਨਾਂ ਨੇ ਰੱਬ ਪਾਇਆ ਹਾਂ ਏ ਅਸਲੀ ਰੱਬ ਦੇ ਇਹ ਕੁਦਰਤ ਨੂੰ ਮੰਨਦੇ ਆ ਆਪਣੇ ਲੋਕ ਇਹਨਾਂ ਨੂੰ ਕਮਾਈ ਕਰਕੇ ਇਹਨਾਂ ਨੂੰ ਜੀਂਦੇ ਅਸਲੀ ਟੈਕਸ ਫੋਰ ਟੈਕਸ ਵੀ ਬਹੁਤ ਹੈ ਭਾਜੀ پیسے ਇਹਨਾਂ ਨੂੰ 100 ਡਾਲਰ ਮਗਰ 30 ਡਾਲਰ ਦੇ ਇਹਨਾਂ ਨੇ ਸਾਨੂੰ ਕੋਈ ਨਾ ਕੋਈ ਗੱਡੀ ਦੇਣੀ ਆ ਭਾਤੀ ਛਾਲ ਲੋਨ ਵਾਤੇ ਲਹੋਂਦੇ ਹੀ ਜਾਉਗਾ ਲਹੋਂਦੇ ਆ ਤਖੀ ਹੋਰ ਲੋਨ ਲੈ ਜਾ ਵਿਆਜ ਪਾਈ ਨਾ ਜੀ ਪੇਮੈਂਟ ਲਈ ਜਾਂਦੇ ਤੇ ਨਾਲੇ ਇਹਨਾਂ ਉੱਠਣੇ ਨਹੀਂ ਜਣਾ ਹੋ ਮੇਰੇ ਬੱਚੇ ਆ ਇਹ ਯਾਰ ਤੇ ਦੋ ਯਾ ਦੋ ਯਾ ਦੇਲੇ ਕਿਸ਼ਤ ਪਾਦੀ ਹਾਂ 65000 ਦੀ ਉਹਨੇ ਲਈ ਗੱਡੀ ਦਾ ਵੀ ਲੋਨ ਤੇ ਆਈ ਨੇ ਮੈਂ ਇੱਥੇ ਕਹਿਦਾ ਮੈਂ ਪੈਸੇ ਬਰਾਈ ਕਰ ਦੂੰ ਆਈ ਨੇ ਆ ਮੈਂ ਇੱਧਰ ਆਪ ਜੀ ਕਾਏ ਰੱਖ ਕੇ ਹਾਂ ਤੇ ਲੋਣਾ ਪੈਦਾ ਉੱਥੇ ਲੈ ਲਈ ਜਾ ਹਾਂ ਇਹਨਾਂ ਨੇ ਵਿਆਜ ਨੂੰ ਵਿਆਜ ਜੋੜ ਕੇ ਪੰਜ ਪਾ ਥੋੜੇ ਮਹੀਨੇ ਲੱਗਣਾ ਬਣ ਜਾਣਾ ਹਾਂ ਨਹੀਂ ਉਹ ਗੱਲ ਕਰ ਦੋ ਯਾ ਗੱਲ ਇਹ ਸਾਡੇ ਲੋਨ ਕਰਮੇਮਾਰੀ ਤੇ ਨਹੀਂ ਦਿੰਦੇ ਪਰ ਸਾਡੇ ਪੰਜਾਬੀ ਇਰਾਮੀ ਨੇ ਮੁਰਕੇ ਮੋੜ ਦੇਣੀ ਇਹ ਗੇੜੇ ਇੱਥੇ ਤੋਂ ਇਹ ਐਉਂ ਨਹੀਂ ਕਰ ਸਕਦੇ ਐਉਂ ਕਰਨ ਕੀ ਗੱਲ ਮੋੜ ਦੋ ਮਿੰਟ ਆ ਜਰਣਗੇ ਭਾਈ ਦੋ ਮਿੰਟਾਂ ਨਹੀਂ ਇੱਥੇ ਹੋਈ ਲਾ ਨਾ ਜਿੰਨੇ ਇੱਕ ਇਸ ਤੋਂ ਨਾ ਕਰੋ ਕਹਿੰਦੇ ਵੀ ਇੱਧਰ ਲਾਇਆ ਆ ਆ ਦੇ ਉੱਥੇ ਮਗਰ ਪਾ ਕੇ ਲੱਭਦੇ ਰਹਿੰਦੇ ਆ ਮੋਟਰਸਾਈਕਲ ਨੂੰ ਉਹ ਕਿੱਥੇ ਉਹ ਕਿੱਥੀ ਪਰ ਲਾਇਆ ਕਿਸੇ ਨਹੀਂ ਪਰ ਲਾਇਆ ਸੰਗੇ ਸਟੇ ਨੇ ਤੇ ਇੰਦੇ ਆ ਤੇ ਮੈਂ ਲੱਤਨ ਖਾਵਾ ਤੇ ਉਹਨੂੰ ਲੱਭ ਗਲੇ ਹੁਸਾ ਹੋ ਹੋ ਉਹ ਢਾਕੇ ਲਾ ਕੇ ਬੈਠੇ ਰਹਿੰਦੇ ਗੱਡੀਆਂ ਨੂੰ ਭਾਵੇਂ ਗਾਂ ਵੇਚ ਰਿਆ ਹੋਏ ਨੇ ਨੰਬਰ ਪਲੇਟ ਬਦਲਾ ਲਿਓ ਬਦਲਾ ਰਹੀ ਹੋਈ ਬਾਕੀ ਇਤਰੇ ਕਰਦੇ ਆ ਕਿ ਵੇਚ ਕੇ ਗਾਂ ਪਾ ਲੈ ਲੈਂਦੇ ਅਮਰ ਕੇ ਨੰਬਰ ਪਲੇਟ ਉਹ ਬਟਾ ਲੈਂਦਾ ਵੀ ਚੱਲ ਜਿਹੜੀ ਮਨਜੀ ਲਾੜਦਾ ਉੱਥੇ ਕਿਹੜਾ ਨੰਬਰ ਪਲੇਟ ਨੂੰ ਪੁੱਛਣ ਦੀ ਆ ਹਾਂ ਸਹੀ ਜੀ ਵਾਣੀ ਤੁਹਾਈ ਤੁਹਾਈ ਜਿਹੜੇ ਨਾਂ ਦੁੱਧਿਆ ਉਹ ਨਹੀਂ ਆਪਣਾ ਜਿਹੜਾ ਸਹਾਰਾ ਹੈ ਨਾ ਕੋਈ ਵੀ ਆ ਇਹ ਚਾੜ ਵੀ ਚਾੜ ਲਉ ਰੋਟੀ ਵੀ ਖਿਲਾ ਦਉ ਇੱਦਾਂ ਸਭ ਦੇ ਵੀ ਕੰਮ ਆ ਜੂ ਰਹਿ ਜੇ ਰਾਵੀ ਕਾੜ ਲਉ ਤੇ ਆਡੇ ਨਾਲ ਵੀ ਖੜ ਜੂ ਸਵਾਦ ਦੀ ਇਦਾਂ ਦੇ ਲੋਗ ਆ ਕੇ ਇਹ ਪੱਕ ਦੀ ਲਾੜੀ ਐ ਜੀ ਰੱਖੀ ਪਰਮਾਤਮਾ ਨੇ ਬਾ ਗੁਰੂ ਨੇ ਬਹੁਤ ਵਧੀਆ ਰੱਖੀ ਆ ਸਹੀ ਗੱਲ ਹੈ ਆ ਅਜਾ ਗੁਰੂ ਘਰਾਂ ਦੇ ਦੇਖੋ ਕਿੰਨੀ ਮੌਜ ਦੇ ਲੰਗਰ ਤੁਸੀਂ ਗਏ ਨਹੀਂ ਮੈਂ ਕਿੰ ਕੀ ਵੰਦ ਕੇਈ ਵਾਰ ਕਿਹੜਾ ਗੁਰਦੁਆਰੇ ਮੈਂ ਜਾਇਆ ਕਿਹੜਾ ਗੁਰਦੁਆਰੀ ਸਾਰੇ ਗੁਰਦੁਆਰੇ ਕੁੰਮੇ ਇੱਕ 30 ਕਿਲੋਮੀਟਰ ਦੂਰ ਪਿੰਡ ਆ ਸਮੁੰਦਰ ਉੱਥੇ ਵੀ ਜਾਇਆ ਮੁੰਡਾ ਰਹਿ ਗਿਆ ਬੇਨਾ ਵਾਗ ਲਿਆ ਸੇ ਸੌ ਕਿਲੋਮੀਟਰ ਤੈਨਾਂ ਕਾਈਗਾ ਤੈਨਾਂ ਇੰਨਾ ਮੇਰਾ ਮੁੰਡਾ ਜਾਨਾ ਕਰਦਾ ਰੂਟ ਅੱਛਾ ਬਾਈ ਮੇਰ ਕਾਕਾ ਦਿੱਲੀ ਨਾ 900 ਕਿਲੋਮੀਟਰ ਰੂਟ ਕੱਟ ਕੇ ਕਲੀ ਹੁੰਦਾ ਲਾਦੂ ਹਾਂ ਉਹ ਅੱਛਾ ਅੱਛਾ ਗੱਡੀ ਦੇ ਤੱਕ ਦੇ ਤੋ ਹਟਰਾ ਕੇ ਵੀ ਚਲੋ ਵੱਖਰੀ ਗੱਲ ਮੈਂ ਕਰਨ ਨਾ ਮੈਂ ਉਤਰਾਕਰ ਕੋਈ ਕੰਮ ਜਾਂਦਾ ਨਾ ਅਸੀਂ ਕੰਮ ਨਹੀਂ ਕੀ ਚਾਹਤੇ ਅਸੀਂ ਤਾਂ ਜਿਸ ਦਿਨ ਸੰਤੋ ਗਿਆ ਸੀ ਕਮਾਣ ਸਮੁੰਦਰ ਤੇ ਕੰਡੀ ਸੀ ਗੋ ਗਦੇ ਉੱਥੇ ਬੋਲੀ ਅੱਛਾ ਹਾਈਵੇ ਚੱਲ ਕੇ 200 200 ਤੋਂ ਗੱਡੀ ਘੱਟ ਚੱਲਦੀ ਨਹੀਂ ਮੈਂ ਜਵਾਲਦਾ ਤੁਸੀਂ ਹਾਂ ਪਾਸ ਫੇਲ ਲੈ ਬਟ ਹਾਂ ਆਕਰੋਦੀ ਹਾਂ ਨਹੀਂ ਹੈਂਦੀ ਉੱਤੇ ਪਰਾ ਸਾਹਮਣੇ 100 ਤੇ ਜਿੱਥੇ ਚਲਾਉਣੀ ਔਰ 100 ਪਿਆ 80 ਦੇ ਚਲਾਉਣੀ 80 ਨਹੀਂ ਗਿਆ ਹੁੰਦਾ ਏ ਗਵਰਨਮੈਂਟ ਦੇ ਘੁੰਮਦੇ ਇਹਨਾਂ ਦੀ ਆ ਵੀ ਘਟਵਾ ਚਲਾ ਨਹੀਂ ਸਕਦੇ ਮੋਰੋਂ ਗੱਡੀਆਂ ਉੱਡੀਆਂ ਨੇ ਉਹਨਾਂ ਨੇ ਅੱਜ ਕੱਲ ਸਦਾਜੀ ਅਮਰੀਕਾ ਵਾਂ ਸੁਣਿਆ ਤੈਨੂੰ ਖਬਰ ਹਾਂਜੀ ਇੱਕ ਗਾਂਢ ਹੋ ਗਿਆ ਤਾਂ ਉਹ ਪਹਿਲਾਂ ਦਾ ਮੁੱਕਿਆ ਨਹੀਂ ਅੱਛਾ ਉਹ ਮੁੜੇ ਨੇ ਹਾਂ ਐਕਸੀਡੈਂਟ ਹੋ ਗਿਆ ਇਸ ਮੁੰਡੇ ਦਾ ਨਹੀਂ ਨਹੀਂ ਇੱਕ ਤਾਂ ਪਹਿਲਾਂ ਹੋਇਆ ਸੀਗਾ ਤਿੰਨ ਦੇ ਜਿਹੜੇ ਨੂੰ ਫਾਦੀ ਜਾਂਦੇ ਸੀ ਹਾਂ ਉਹ ਉਹ ਬਚਾ ਦੇ ਮਸਾ ਛੁੱਟਿਆ ਖੜਾ ਚਲੋ 5 ਸਾਲ ਦੀ ਕੀਤੀ ਕਿਤਾ ਕੀਤੀ ਠੀਕ ਆ ਤੇ ਇੱਕ ਆਪਾਂ ਅਕਾ ਨੂੰ ਖਬਰ ਪਈ ਨਹੀਂ ਹੋ ਗਿਆ ਮੁੰਡੇ ਉਹ ਜੀ ਚਾਰ ਨੂੰ ਜੇ ਉਹ ਜਤਨੀ ਆਂਗਾ ਗੱਡੀਆਂ ਚੱਕ ਚੜ੍ਹਦਾ ਉਹ ਕਹਿੰਦੇ ਇਹਦਾ ਨਸ਼ਾ ਕੀਤਾ ਸੀ ਨਹੀਂ ਨਾ ਸ਼ਾਇਦ ਮੈਂ ਨਾ ਚਲ ਨਹੀਂ ਕੀਤਾ ਸੀ ਉਹ ਉਹਦੇ ਬੈਰੀ ਦੇ ਫਿਆਨ ਆਏ ਕਹਿੰਦਾ ਮੇਰੀ ਕੋਈ ਮੁੰਡਾ ਦੇਖੋ ਮੇਰਾ ਤਾਂ ਜਾ ਮੁੰਡਾ ਕਰਦਾ ਨਹੀਂ ਅੱਗੇ ਕਿ ਗੈਨੀ ਦਾ ਨਿਬੰਧ ਹੈ ਹਾਂ ਉਹ ਕਹਿੰਦਾ ਅਮਾ ਦਾ ਇਹ ਬੰਦੇ ਕਹਿੰਦਾ ਜੀ ਕੋਈ ਉਹਦੇ ਮਿਸਟੇਕ ਨਹੀਂ ਕਿ ਉਹਨੇ ਬਹੁਤ ਜ਼ਿਆਦਾ ਲੇਗ ਲਿਆ ਬਹੁਤ ਨੁਕਸਾਨ ਹੋ ਗਿਆ ਹਾਂ ਕਾਜੀ ਤੇ ਗੱਡੀ ਟਰੈਕਟਰ ਉਹਦਾ ਟਰਾਲਾ ਬਾਬਾ ਸਾਡੇ ਆਲਾ ਕੋਈ ਕੰਦ ਦੇਣਾ ਹੋਰ ਨਿਕਲ ਜਿਆਦਾ ਹਾਂ ਜੀ ਉਹ ਘਮਉਂਦੇ ਆ ਉਹਦੋਂ ਰਾਤੀ ਕਾਰਮੇਟ ਗੁਰਦਾਰੇ ਰਾਤ ਨੂੰ ਕੋਈ ਗੋਦਾ ਪਹਿਲਾ ਟਰੱਕ ਮਾਰਿਆ ਉਹਦੇ ਗੁਰਦਾਰੇ ਵਾਲੀ ਇਹਦੇ ਚ ਕੰਦ ਚੱਕੀ ਸੀ ਬਾਹਰ ਵਾਲੀ ਚ ਅੱਛਾ ਤੇ ਮੁੜ ਕੇ ਫੇਰ ਆਇਆ ਲਾਈਟਾਂ ਵੀ ਤੋੜ ਦਿਆ ਉਹਨਾਂ ਨੇ ਕਿਹਾ ਆਪਣਾ ਹੋ ਜੁੰਦਾ ਨਾ ਹਾਂ ਆਪਣੇ ਵਾਲੇ ਫੜਾ ਲੈ ਅੱਛਾ ਬਾਬਾ ਜੀ ਇੰਨਾ ਸੀ ਇਕਰ ਉਹਨਾਂ ਦਾ ਮੰਗਦਾ ਸਵੇਰੀ ਆ ਗਿਆ ਆਂ ਦੇ ਇੰਗ ਲੈਤਾ ਜਨਰੇਟਰ ਲਿਆ ਆ ਨਾਲ ਅੱਛਾ ਤੇ ਕਨੈਕਸ਼ਨ ਗਰੁੱਪ ਸਾਰਾ ਖਰਾਬ ਹੋ ਗਿਆ ਹਾਂ ਬੋਲੇ ਆਉਂਦੇ ਇਲੈਕਟਰਾ ਚਲਦੀਆਂ ਨਹੀਂ ਕਿਤੇ ਫੇਰ ਉਹਨਾਂ ਕਿਥੀ ਰਿਪੇਅਰ ਲੈਤਾ ਅੱਛਾ ਆਵੇ ਲੋ ਫੇਰ ਵਾਲੇ ਵੀ ਨਾਲ ਹੀ ਆਗੇ ਅੱਛਾ ਹਾਂ ਬਾਈ ਸਾ ਬਹੁਤ ਤਗੜੇ ਚ ਹੂੰ ਉਦੋਂ ਹੀ ਨਾ ਸਾਡੇ ਵਾਲੇ ਦਾ ਕੋ ਹੋ ਸਕਦਾ ਮਹੀਨਾ ਨਾ ਹੁੰਦੀਆਂ ਫੇਰੇ ਮਹੀਨੇ ਨਹੀਂ ਹੋਵੇ ਪੈਸੇ ਪਰ ਮੈਂ ਲਿੰਦਾ ਨਹੀਂ ਮਹੀਨਾ ਨਹੀਂ ਦਿੰਦਾ ਉੱਥੇ ਕੱਢੂੰਗਾ ਮਹੀਨਾ ઓ મેલે બંદે તો દેલ નહિ લાગਦਾ બબ મે કડું મહિના કર દેતો રહેંગે હા મે રી ટાઈમ પાસ

ਇਹ ਪੱਕੀ ਐ ਨੂੰ ਜੀ ਇੱਕ ਕੇਸ ਜਵਾਕੇ ਉਹ ਫਿਰਨੇ ਕਰੇ ਪੰਜ ਪੰਜ ਤੇ ਸੱਤ ਇੱਕ ਕਮਰੇ 700 ਰੁਪਏ ਮਹੀਨੇ ਦਾ ਆਫਟਰ ਮੈਨ। ਆਫਟਰ ਦਾ ਨਹੀਂ ਨਾ ਕਿ ਆਇਆ ਕੋਈ। ਹਾਂ ਹਾਂ ਗਲਮਾ ਹਾਂ ਸੈਲਮ ਦਾ ਕੀ ਕਹਿੰਦੇ ਨੇ ਸੈਲਮ ਬਾਬਾ ਜੀ ਆਪਣੇ ਆਲੇ ਅਰਫੂ ਜੀ ਜਮ ਖਤਮ થઈ ਜਾਈ ਸੀ। ਹਾਂ ਹਾਂ ਤੇ ਬਾਅਦ ਜਾ ਕੇ ਅਮਰੀਕਾ ਕੇ ਜਿਹੜਾ ਸੈਲਵ ਲਾ ਦੇ ਸੀ ਕਿ ਸਾਨੂੰ ਮਦਦ ਆਪਣੇ ਦੇਸ਼ ਹਾਂ ਬਸ ਹਾਂ ਇਦਾਂ ਹੀ ਤੇ ਇਹ ਜਿਹੜਾ ਅਮਰੀਕਾ ਬਰੁਕਾ ਦੇ ਦੇਖ ਰਹੇ ਇਹਨਾਂ ਦੀ ਗਲਬੜੀ ਹਾਂ ਇਹਨਾਂ ਬਣਾ ਦਿੱਤੀ ਵਾ ਦੇ ਚਲ ਬਣਾ ਲਈ। ਅੱਛਾ ਉਹ ਸਾਇਲਮ ਪੇਸ ਕੈਲੀਫੋਰਨੀਆ ਦੇ ਦੇਖਣ ਤੋਂ ਤਾਰੇ ਕਿਨਾ ਬੋਲ ਦੇਖਣ ਕਿਹਦਾ ਦਿਖਾ ਫਿਰ ਲੋਕ ਤੇ ਸਾਡਾ ਦੋ ਤਰੀਕ ਨੂੰ ਸਤਾਰ ਮੁਕਾਬਲਾ ਹੈ ਮੁੰਡੇ ਕੈਲੀਫੋਰਨੀਆ ਦੇ ਆਪਣੇ ਮੁੰਡੇ ਹਾਂ ਦੋ ਦੋ ਨੰਬਰ ਹਾਂ ਬਹੁਤ ਤਗੜਾ ਅਦੀ ਕਰਨ ਪਰਥਾਂ ਦੀ ਗੱਲ ਹੈ ਦੋਦਾਰੇ ਦੀ ਹਾਂ ਬਹੁਤ ਤਗੜਾ ਬਹੁਤ ਹਾਂਜੀ ਬਹੁਤ ਤਗੜਾ ਕੀਤਾ ਹੈ ਜੀ ਕੈਲੀਫੋਰਨੀਆ ਹਾਂ ਇਹ ਸੇਂਗਰ ਦੇ ਤੁਹਾਨੂੰ ਪਤਾ ਹੀ ਹੈ ਇਹ ਜਿੱਥੇ ਦਾ ਕੱਟ ਦਾ ਖੇਡਰ ਖਾਰ ਦਾ ਸੇਂਗ ਤਬਾਹ ਤੋਂ ਵੀ ਹਾਂ ਘਰਾਂ ਮੋਬਿਲ ਚੰਗਾ ਇਹ ਸਾਰੇ ਮੋਖ ਨਾ ਲੜਾਈ ਨਾ ਕਿਹਦਾ ਪੈਸੇ ਜੀ ਮੋੜ ਕੇ ਨਾ ਪੈਸੇ ਅਰੇ ਇਹ ਆ ਵੀ ਇੱਥੇ ਨਾ ਪ੍ਰੋਫੈਸ਼ਨ ਨਹੀਂ ਪ੍ਰੋਫੈਸ਼ਨ ਜਿੱਥੇ ਨਹੀਂ ਆਉਂਦਾ ਉੱਥੇ ਰੱਖਿਆ ਯਾਰ ਉੱਥੇ ਰੱਖ ਇਮਾਨਦਾਰੀ ਇਮਾਨਦਾਰੀ ਇੱਥੇ ਨਹੀਂ ਆ ਪੰਜ ਪੈਸੇ ਜੇ ਕਰਦਾ ਹਾਂ ਉਹ ਜਿਹੇ ਹੁੰਦੇ ਨੇ ਤਗੜੇ ਘਰਾਂ ਨੂੰ ਬੇਟ ਲਾ ਦੇ ਨੇ ਅਡਰੈਸਾਂਗੇ ਤਾਲੇ ਮਾਰੇ ਨੇ ਅੰਦਰ ਅੰਦਰਲੇ ਕਮਰਿਆਂ ਨੂੰ ਵੀ ਤਾਲਾ ਮਾਰ ਕੇ ਨਿਕਲੀ ਰੱਖ ਦਿੰਦੇ ਭੰਗ ਜਾਣਾ ਆਹ ਬੱਤੀ ਗੱਲ ਤੇ ਇੱਥੇ ਫਿਰ ਉਹ ਮਾਰਾ ਜੇ ਮਾਰ ਲੇ ਤਾਂ ਲਾ ਕੇ ਥੋੜਾ ਛੋਟਾ ਜਿਹਾ ਤੇ ਉਹੋ ਹੀ ਆ ਉਹ ਜੇ ਵੀ ਆਉਗਾ ਤਾਂ ਜਾ ਤੁਹਾਡੇ ਕੋਲ ਭਾਂ ਮੁਰੇਗਾ ਹਾਂ ਹਾਂ niche ਹੈ ਨੀ ਬਸ ਟਾਡੇ ਲੋਹੇ ਦੇ ਇੰਨੇ ਤਗੜੇ ਗੇਟ ਬਣਾ ਦੇ ਕਿੰਨੇ ਲੱਕ ਨਹੀਂ ਕੰਦਾ ਵੰਦੇ ਪਟੀਆਂ ਨਹੀਂ ਕੰਦਾ ਕੋਈ ਬੋਲਦਾ ਟਾਡੇ ਪਿੰਡਾਂ ਦਾ ਭਾਈ ਤਾਂ ਮੂਵੀ ਬਣਾਉਣੀ ਬੋਟੀ ਆ ਜਾ ਮੇਰੇ ਤੋਂ ਫੂਲ ਆਇਆ ਹੋ ਗਈ ਬੰਦ ਇਹ ਹੁੰਦੇ ਬੜੇ ਚਿਰਲੇ ਆ ਯਾਰ ਬੰਦੇ ਹਾਂ ਇਹ ਬਰਾਨੀ ਜਿਹੜਾ ਵਾਂ ਜੀਆਂ ਬਣਾ ਲਿੰਦੇ ਨੇ ਨਹੀਂ ਬਣਾਦੇ ਛੁੱਲ ਤੋਂ ਹੁੰਦੀ ਜਮਾਦੋ ਇਦਾਂ ਦੇ ਹੁੰਦੇ ਆਸਾ ਆ ਬਣਾਉਂਦੇ ਨਹੀਂ ਹਾਂ ਇਦਾਂ ਹੋ ਜਾਂਦੇ ਆਪ ਇਮਰ ਉਹ ਆਪਣਾ ਹੋਈ ਨਹੀਂ ਹੁੰਦੀ ਬਾ ਮੋੜ ਲਾ ਗਏ ਆਪੇ ਜਨਾਵਾਂ ਆਮੀ ਕੋਈ ਗਾ ਆ ਆ ਜਿਹੜਾ ਲਾਇਆ ਤੇ ਕੇ ਆ ਕੇ ਗੋਲੇ ਕਰੇਗਾ ਇਹ ਇਹ ਚ ਗੋਲੇ ਵਾਲੀ ਬਾਇ ਜੇ ਤਾਂ ਗਰਮ ਕਰ ਕੇ ਮਾਸ ਤੋਂ ਖਾਦਾ ਆਦਾ ਸਵਾਦ ਨੂੰ ਵਰਤ ਅੱਛਾ ਹਾਂ ਯਾਰ ਮਿੱਠੀ ਸਾਬੋ ਜੀ ਇਹ ਕਿ ਮੈਂ ਮਿੱਠੀ ਆਂ ਦੇਖੀ ਇਹ ਚਾੜਾ ਪਹਿਲਾਂ ਇਹ ਚੁੱਤਾ ਸਾਫ਼ ਕਰਕੇ ਪਹਿਲਾਂ ਉਸ ਤੇ ਸਾਫ਼ ਕਰਨਗੇ ਹਾਂ ਸਾਫ਼ ਕਰਕੇ ਫਿਰ ਤਾਲ ਲੋ ਜਾ ਬਾਈ ਮਾਂਗੀ ਤੜੀ ਜਾ। ਧਿਆ ਕਰ ਮਾਂਗੀ ਬਣਾ ਲਓ। ਉਹ ਆਇਆ। ਇਹ ਪਹਿਲਾਂ ਗੈਟ ਹਾਂ ਅੱਜ ਤਾਲਪਾਂ ਪਹਿਲਾਂ ਇਹਨੂੰ ਸਾਫ਼ ਕਰਨਾ ਪੈਂਦਾ। ਗਰਮ ਹੋ ਜੀ। ਹਾਂ ਹਾਂ ਗਰਮ ਹਾਂ ਗਰਮ ਇਹ ਸਾਫ਼ ਕਰਨਾ ਮੂਹੋਂ ਪਹਿਲਾਂ। ਹਾਂ ਰਾਈਟ ਕਰ ਦੇਣਾ। ਆਹ ਬੱਚਾ ਨਾ ਸਾਡੇ ਉਸ ਪਾਸੇ ਹਾਂ ਜੀ। ਆ ਨੀਟ ਤੇ ਬੜੀ ਬੜੀ ਲੱਗੇਵਾ। ਹਾਂ ਦੇਖਿਆ ਕੀ ਲੱਗਿਆ। ਇਹਦਾ ਨਹੀਂ।

ਬੰਦੇ ਆਂ ਬੰਦੇ ਆਂ ਆ ਬੰਦੇ ਆ ਉਹ ਔਨ ਕਰ ਗਿਆ ਕੋਈ ਲੱਗਾ ਬੱਚਾ ਉਹ ਔਨ ਰਹਿ ਗਿਆ ਕਿਹਦੇ ਨੂੰ ਉਹ ਕੋਈ ਬੱਚਾ ਔਨ ਕਰ ਗਿਆ ਹੂੰ ਅੱਛਾ ਪਾਰਖਾ ਦੇ ਮਤਲਬ ਪਾਰਖਾ ਚ ਕੋਈ ਸਹੂਦ ਦੇ ਹਾਂ ਹਾਂ ਅੱਜ ਵੀ ਸਾਫ ਕਰਨਾ ਅੱਛਾ ਕਾ ਕਾਈ ਬੱਸ ਕਿਉਂ ਸਾਰਾ ਕੋਚਾ ਲੋਰਾ ਬੇ ਮਸ਼ੀਨਾਂ ਥਰਦੀਆਂ ਸਾਰੀ ਮਸ਼ੀਨ ਦਾ ਕੰਮ ਇਹ ਸਾਰੀ ਸਹੀ ਹੁੰਦੀ ਇਹ ਸਾਰੀ ਆ ਉੱਤੇ ਨਹੀਂ ਹੀ ਪੜੇ ਰਹੇ ਤੇ ਇਹ ਉੱਦਨ ਤੇ ਤੇ ਮੇਰੇ ਤਾਂ ਨਾ ਉੜੀ ਖਾਦੇ ਨਹੀਂ ਤਾਂ ਇਹ ਵੀ நா <coughs>

ਇਹ ਤਾਂ ਨਹੀਂ ਇਹ ਕੰਮ ਜਾ ਐਸੇ ਲੋ ਹਾਂ ਬਾਈ ਤੁਸੀਂ ਬੈਠੋ ਮੈਂ ਤੁਹਾਨੂੰ ਭੇਜਦਾ ਵਿੱਚ ਜੀ ਉੱਤੇ ਬੈਠੇ ਮੈਂ ਤੁਹਾਨੂੰ ਕਹ ਲਦਾ ਬੈਠੋ ਤੁਸੀਂ ਮੈਂ ਸਮਝ ਗਿਆ ਦੀ ਅੱਛਾ ਹਾਂ ਜੀ ਉੱਤੇ ਬੈਠੇ ਮੈਂ ਤਾਂ ਵਾਦਾ ਜੱਦਾ ਹਾਂ ਬੈ ਗਿਆ ਬਾਈ ਹਾਂ ਵਾ ਠੀਕ ਹਾਂ ਚਲ ਸਮਝ ਗਿਆ ਭਾਈ ਜੀ ਗੱਲ ਮੈਂ ਸਮਝ ਗਿਆ ਦੀ ਹਾਂ ਇਹ ਹਾਂ ਕਰ ਕੇ ਹੈਂਗਾ ਹਾਂ ਸਤਿ ਆਈਐ ਜੱਜਾ ਜੀ ਆ ਸਹੀ ਆ ਉਹ ਸ਼ਾ ਆ ਗਿਆ ਆਉਣਾ ਸਤਿ ਸ਼੍ਰੀ ਅਕਾਲ ਜੀ ਆ ਗਿਆ ਇੱਕ ਸਿੰਘ ਸਾਹਿਬ ਰੱਬਾ ਇੱਥੇ ਆ ਹਾਂ ਬੱਤ ਪਾਰ ਕੇ ਵੇਰੀ ਵੀ ਗਿਆ ਉਹ ਕਿੰਦੇ ਜੀ ਪਹਿਲਾਂ ਉਹਦੇ ਦੋ ਬਟਾ ਬਟਾ ਛੁੱਟਾ ਇੱਥੇ ਆ ਗਿਆ ਹੁਣ ਅੱਛਾ ਠੀਕ ਆ ਕਾਵਾ ਮੈਂ ਤੇ ਪਿਆਰੇ ਬਹੁਤ ਹਰਕ ਆਪਸੇ ਇੱਕ ਰੋਈਦਾ ਹਾਰੇ ਵਧੀਆ ਹਾਂਜੀ ਸਾਰੇ ਵਧੀਆ ਤੁਹਾਨੂੰ ਸਹੀ ਦੱਸਿਆ ਉਹਨਾਂ ਨੇ ਹਾਂ ਆਪਾਂ ਨਹੀਂ ਕਰਨਾ ਪਈ ਹਾਂਜੀ ਹੁਣ ਮੈਨੂੰ ਵੀ ਸਮਝ ਆ ਗਈ ਸੀ ਨਾ ਵੀ ਇਹ ਸਿਸਟਮ ਹੈ ਦਾ ਉਹ ਪਿਆਰੇ ਆ ਇੱਥੇ ਲੋਕਾਂ ਦਾ ਤਾਰੇ ਪਿਆਰ ਨਾਲ ਰਹਿੰਦੇ ਆ ਤਾਰੇ ਰਹਿੰਦੇ ਆ ਅੰਦਾ ਇੱਥੇ ਦਾ ਆ ਜਿੱਦੋਂ ਆਪਣੇ ਪਹਿਲਾਂ ਬਜ਼ੁਰਗ ਰਹਿੰਦੇ ਸੀ ਪਿਆਸ ਸੀ ਆਪਣੇ ਬਜ਼ੁਰਗਾਂ ਦਾ ਪਹਿਲਾਂ ਹਾਂ ਉਤਨਾ ਪਿਆਰ ਇੱਥੇ ਦੇਖਿਆ ਹਾਂ ਵੀ ਕੋਈ ਸਦਾ ਇਰਖਾ ਨਹੀਂ ਕੀ ਕਿਸੇ ਕੁਝ ਨਹੀਂ ਕੋਈ ਬੇਈਮਾਨੀ ਨਹੀਂ ਕੋਈ ਬੇਈਮਾਨੀ ਨਹੀਂ ਆਪਣੇ ਮਿਲਦੇ ਬੜੇ ਖੁਸ਼ ਹੋ ਕੇ ਹਾਂ ਠੀਕ ਉਹ ਹੁਣ ਤੁਸੀਂ ਤਾਂ ਫਿਰ ਲੱਗੇ ਹੋਣੇ ਅੰਗਰੇਜ਼ੀ ਗੁਰੂ ਜੀ ਮਤਲਬ ਛਾ ਰਿਆ ਨਾ ਉਤਨਾ ਪੁੱਤ ਆ ਜਾਈਦਾ ਹੈ ਅੱਛਾ ਬੱਚੇ ਨੇ ਕੰਮ ਦੇ ਕੋਈ ਸਮਝ ਜਾਈਦਾ शनिवार सवेरे सत बजे दो हजार डोरिया जानिया बंदा गो, बंदा डोरी तो पार्था ना इतना ਸਾਡੇ ਨਾਲ ਇਸ ਤੂ ਅੱਗੇ ਆ ਤੁਰੰਤ ਵੀ ਅੱਗੇ ਦਾ ਤੋਰਾ ਵੀ ਜ਼ਿਆਦਾ ਹੈ ਨਹੀਂ ਨਹੀਂ ਭਾਜੀ ਉਹਨਾਂ ਨੇ ਇੱਧਰ ਦੱਬੇ ਲਾ ਕੇ ਚੁਣੀਆਂ ਸਾਰੇ ਟੈਂਡੇ ਲਿਆ ਖੜ ਜਾਣਾ ਉੱਥੋਂ ਟੋਕਨ ਦੇ ਦਿੰਦੇ ਨੇ ਆ ਕਈਆਂ ਟਾਈਮ ਤੇ ਉਹ ਜਿੱਦਾਂ ਹੁਣ ਆਪਾਂ ਉਹ ਚੌਂਕ ਤੇ ਜਾਂਦੇ ਉੱਥੇ ਦੋ ਬੰਦੇ ਬੈਠੇ ਹੋਣੇ ਆ ਅੱਗਾ ਕੈਮਰਾ ਲੈ ਕੇ ਇੱਕ ਦੋ ਬੰਦੇ ਉੱਥੇ ਬੈਠੇ ਹੋਣੇ ਆ ਕਿੰਨੇ ਟਾਈਮ ਤੇ ਆਉਂਦੇ ਗੋਰੀ ਭਾਜੀ ਇੰਨਾ ਨਿਕਲ ਪਾ ਕੇ ਨਾ ਮੈਂ ਖੂਬ ਮਗਮਾ ਨੇ ਅਜਿਦਾਂ ਲੱਖੀ ਨਹੀਂ ਨਾ ਮੇਰੀ ਹਾਂ ਇੱਧਰ ਰੇਲ ਸਟੇਸ਼ਨ ਲੱਗਦਾ ਫਿਰ ਸਾਥੇ ਵੀ ਨਿਕਲਦੇ ਉਹਨਾਂ 11 ਵਜੇ ਤੱਕ ਉਹਨਾਂ ਤੇ ਤੂੰ ਵੀ ਭੱਜ ਗਰੀ ਹਾਂ ਹੈ ਮੁੜ ਕੇ ਭੱਜਾ ਤੇ ਵਧੀਆ ਭਜਰਾ ਵਧੀਆ ਹੈ ਸਭ ਨੂੰ ਸਖਾਓ ਕੀ ਪੰਜਾ ਨਿਕਲ ਬਾਗੇ ਆ ਜਾ ਕਰ ਨਿਕਲ ਬਾਗੇ ਕੋਈ ਬਾਗ ਸਭ ਨੂੰ ਸਖਾ ਦੋ ਜੋ ਬਾਗ ਨਹੀਂ ਆ ਨੀ ਨਹੀਂ ਮੈਂ ਭਾਈ ਇਹਨਾਂ ਬਾਗ ਹੈ ਭਾਈ ਇਹਨਾਂ ਬਾਗ ਤਾਂ ਮੈਂ ਇੱਕ ਦੋਰੀਓ ਤੇ ਖੇਡਾ ਖੁੱਡੇ ਤੇ ਗਏ ਪਹਿਲਾ ਪ੍ਰੋਗਰਾਮ ਹੋਲੇ ਹੋਏ ਬਹੁਤ ਵੱਡਾ ਬਾਗ ਹੈ ਉੱਥੇ ਖੇਡਾ ਖੁੱਡੇ ਤੇ ਜਾਂਦੇ ਨੇ ਬੱਚੇ ਨਾ ਬਾਕੀ ਆ ਜਾ ਕਰਾਂਗੇ ਫਿਰ ਆ ਜਾਗਾ ਫੇ ਅੱਛਾ ਸਾਥੇ ਵੀ ਨਿਕਲਦੇ ਨਹੀਂ ਵੇਦ ਜੋ ਭਜਰਾ ਭੁਜਰਾ ਦਾ ਡਾਢੇ ਭਜਾ ਸ਼ਨੀਵਾਰ ਸਵੇਰੇ ਆ ਜਾ। ਔਰੀਆਂ ਦੇਖਣ ਜਾਂਦੇ ਆ। ਹਾਂ ਜੀ। ਆਪਨੇ ਕਿਤਨਾ ਕੋਸ਼ਿਸ਼ ਕਰਦੇ ਆ ਭੁਜਰਾ ਖੇਡਦਾ। ਹੈ? ਤੁਸੀਂ ਟੀਮ ਬਣਾ ਪਰ ਬਜ਼ੁਰਗਾਂ ਦੀ ਕਬੱਡੀ ਦੀ ਰਸੇ ਦੀ। ਹਾਂ ਇਹ ਗੱਲ ਕਰਨ ਵਾਲੀ ਆ। ਇੱਥੇ ਚੱਲਦਾ ਕੰਮ ਨਾ। ਇਹ ਚੱਲਦਾ ਹੀ। ਵਧੀਆ ਹਾਂ। ਤੈਨੂੰ ਰਸੇ ਦੀ ਟੈਕਨੀਕ ਆਪਣੇ ਕੋਲ ਜਾਂ ਖਿੱਚ ਕਿ ਨਹੀਂ ਸਕਦਾ। ਸਹੀ ਗੱਲ। ਆਜੋ। ਤੁਸੀਂ ਆਪੇ ਹਾਂ ਜੀ। ਟਾਈਮ ਆਪਰੇ ਬਣਾਓ।